ਉਰਫ ਲੱਡੂ ਹੈ, ਇਹਦਾ ਰਿਕਾਰਡ ਕਲੀਨ ਹੈ, ਬਟ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਇਹ ਵੀ ਛੋਟੀਆਂ-ਮੋਟੀਆਂ ਲੜਾਈਆਂ 'ਚ ਜਾਂਦਾ ਰਿਹਾ। ਤੇ ਜਿਹੜਾ ਥਰਡ ਹੈ ਕੁਲਵਿੰਦਰ ਮੋਫਰ, ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ। ਸੋ ਇਹਨਾਂ ਤਿੰਨਾਂ ਦੀ ਅਰੈਸਟ ਨਾਲ ਕੋਈ ਜਿਹੜੀ ਵਾਰਦਾਤ ਇਹ ਵੈਪਨਸ ਨਾਲ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ, ਉਹਨੂੰ ਅਵਰਟ ਕੀਤਾ ਗਿਆ, ਉਹਨੂੰ ਰੋਕਿਆ ਗਿਆ।
ਸਰ, ਇਹਨਾਂ ਗੈਂਗਸਟਰ ਨਾਲ ਵੀ ਕੋਈ ਤਾਲੁਕ ਨੇ?
ਗੈਂਗਸਟਰਸ ਨਾਲ ਹੈਗੇ ਆ, ਬਟ ਕਿਹੜੇ ਗੈਂਗ ਨਾਲ ਇਹ ਇਨਵੋਲਵਡ ਨੇ, ਉਹ ਹਜੇ ਤਫਤੀਸ਼ ਦਾ ਪਾਰਟ ਹੈ, ਉਹ ਚੈੱਕ ਕਰ ਰਹੇ ਹਾਂ।
ਸਰ, ਜਾਣਕਾਰੀ ਕਿਸ ਤਰੀਕੇ ਨਾਲ ਮਿਲੀ, ਇਨਵੈਸਟੀਗੇਸ਼ਨ ਕਿਵੇਂ ਹੋ ਰਹੀ ਸੀ?
ਇਹ ਸੀਆਈਏ ਪਟਿਆਲਾ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹਦੇ ਬੰਦਿਆਂ ਕੋਲ ਵੈਪਨ ਹੈ। ਅਲੱਗ ਤਿੰਨ ਤਿੰਨ ਅਲੱਗ ਤਿੰਨ ਇਨਫੋਰਮੇਸ਼ਨਸ ਆਈਆਂ ਸੀ। ਸੋ ਉਹਨਾਂ ਤੇ ਐਕਟ ਕਰਦੇ ਹੋਏ ਜਦੋਂ ਰੇਡ ਕੀਤੀ ਤੇ ਉਸ ਰੇਡ ਵਿੱਚ ਸਾਰੀ ਰਿਕਵਰੀਜ਼ ਹੋਈ।
ਇਹ ਸਰ ਫੜੇ ਕਿੱਥੇ ਗਏ?
ਦਾ ਨਾਮ ਆ ਰਿਹਾ ਲਾਰੈਂਸ
ਸਰ, ਦਿਲਦਾਰ ਖਾਨ ਹੈ ਜਿਹੜਾ ਲਾਰੈਂਸ ਬਿਸ਼ਨੋਈ ਦਾ ਸਾਥੀ ਕਿਹਾ ਜਾ ਰਿਹਾ।
ਦੇਖੋ, ਜਿਹੜਾ ਹਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈ, ਇਹ ਹੈਗਾ ਕਿ ਇਹਦੀ ਐਫੀਲੀਏਸ਼ਨ ਲਾਰੈਂਸ ਨਾਲ ਪੁਰਾਣੀ ਰਹੀ ਹੈ, ਬਟ ਕਿਉਂਕਿ ਹੁਣ ਇਹ ਲਾਰੈਂਸ ਕਾਫੀ ਦੇਰ ਤੋਂ ਅੰਦਰ ਹੈ ਜੇਲ੍ਹ 'ਚ, ਸੋ ਹੁਣ ਉਹ ਐਫੀਲੀਏਸ਼ਨ ਐਗਜ਼ਿਸਟ ਕਰਦੀ ਹੈ ਕਿ ਨਹੀਂ ਕਰਦੀ, ਉਹ ਚੈੱਕ ਕਰਨਾ ਅਜੇ ਬਾਕੀ।
ਪਿਛਲੇ ਜਿਹੜੇ ਹਥਿਆਰ ਫੜੇ ਗਏ, ਉਹਦੇ 'ਚ ਵੀ ਮੋਹਾਲੀ ਦਾ ਜ਼ਿਕਰ ਆਇਆ, ਮੋਹਾਲੀ ਦੇ ਨਾਲ ਰਿਲੇਟਡ ਸੀ। ਇਹ ਵੀ ਉਹਨਾਂ ਨਾਲ ਕੁਝ ਜੁੜਦਾ ਹੋਇਆ ਮਾਮਲਾ?
ਹਜੇ ਤਫਤੀਸ਼ ਕਰਨੀ ਬਾਕੀ ਹੈ। ਹਜੇ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ, ਉਹਦੇ 'ਚ ਇਹ ਲੋਨ ਵੁਲਫ ਟਾਈਪ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਦੀ ਡਾਇਰੈਕਸ਼ਨ ਤੇ ਕੰਮ ਨਹੀਂ ਸੀ ਕਰ ਰਿਹਾ, ਅਲੱਗ ਹੀ ਚੱਲ ਰਿਹਾ ਸੀਗਾ। ਸੋ ਐਸੇ ਕਰਕੇ ਮੈਂ ਕਹਿ ਰਿਹਾ ਕਿ ਐਫੀਲੀਏਸ਼ਨ ਹਜੇ ਕੋਈ ਕਲੀਅਰ ਇਹਦੀ ਨਹੀਂ ਹੈਗੀ।
ਇਹ ਸਰ ਫੜੇ ਕਿੱਥੇ ਗਏ ਜੀ?
ਇਹ ਪਟਿਆਲੇ ਤੋਂ ਹੀ ਫੜੇ ਗਏ ਜੀ ਸਾਰੇ ਇੱਥੇ।
ਸਾਰੇ?
ਹਾਂਜੀ।
ਇਹ ਜਿਹੜੇ ਤਿੰਨ ਦੋਸ਼ੀ ਅਲੱਗ-ਅਲੱਗ ਏਰੀਆ ਤੋਂ ਫੜੇ ਨੇ, ਇਹਨਾਂ ਦਾ ਆਪਸ 'ਚ ਕੀ ਲਿੰਕ ਆਇਆ ਸਾਹਮਣੇ ਜੀ?
ਨਹੀਂ, ਕੋਈ ਲਿੰਕ ਨਹੀਂ ਹੈਗਾ ਆਪਸ 'ਚ ਇਹਨਾਂ ਦੇ। ਇਹ ਤਿੰਨੋਂ ਆਈਸੋਲੇਟਿਡ ਇਨਸੀਡੈਂਟ ਨੇ, ਆਈਸੋਲੇਟਿਡ ਇਨਫੋਰਮੇਸ਼ਨਸ ਨੇ, ਉਹਨਾਂ ਤੇ ਐਕਟ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਗਿਆ। ਹਜੇ ਤੱਕ ਤਿੰਨਾਂ ਦਾ ਆਪਸੀ ਲਿੰਕ ਕੋਈ ਨਹੀਂ।
ਠੀਕ।